جے پی سی پردان ਹਰਜਿੰਦਰ ਤਾਰਮੀ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਕੜਾਹੀ ਦੇ ਵਿੱਚ ਡਿੱਗਣ ਵਾਲੇ ਸੇਵਾਦਾਰ ਦੇ ਪਰਿਵਾਰ ਨੂੰ 5 ਲੱਖ ਮੁਆਵਜ਼ਾ ਦਿੱਤਾ ਹੈ ਮ੍ਰਿਤਕ ਸੇਵਾਦਾਰ ਜਿਹੜੇ ਪਰਿਵਾਰ ਦੇ ਇੱਕ ਮੈਂਬਰ ਨੂੰ ਐਸ ਜੀ ਪੀ ਸੀ ਜੇ ਨੌਕਰੀ ਵੀ ਦਿੱਤੀ ਹੈ ਤੇ ਦੱਸਿਆ ਕਿ ਹਾਕੀ ਟੀਮ ਦੇ ਸਾਬਤ ਸੂਰਤ ਖਿਡਾਰੀ ਜਰਮਨ ਪ੍ਰੀਤ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਜਰਮਨ ਪ੍ਰੀਤ ਸਿੰਘ ਨੂੰ 5 ਲੱਖ ਰੁਪਏ ਸਨਮਾਨਿਤਤਾ ਜਾਵੇਗਾ ਐਸ ਜੀ ਪੀ ਸੀ ਦੇ ਵੱਲੋਂ کیا ਗਿਆ ਨਾਲ ਹੀ ਐਸ ਜੀ ਪੀ ਸੀ ਮੁਲਾਜ਼ਮਾਂ ਨੂੰ 4 ਫੀਸ ਦੀ ਮਹਿੰਗਾਈ ਪੱਤਾ ਵੀ ਜਿਹੜਾ ਹੈ ਦਿੱਤਾ ਜਾਏਗਾ ਐਸ ਜੀ ਪੀ ਸੀ ਦੇ ਵੱਲੋਂ ਕੀ ਆ ਇੱਕ ਮੁੱਦਾ ਅਹਿਮ ਹੈ ਉਹ ਤੇ ਮੈਂ ਬਾਅਦ 'ਚ ਆਉਂਗਾ ਪਿਛਲੇ ਦਿਨੀ ਇੱਕ ਸੇਵਾਦਾਰ ਵਿਚਾਰਾ ਸੇਵਾ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਲੰਗਰ ਤੇ ਉਹ ਕੜਾਹੇ ਵਿੱਚ ਵਿਚਾਰਾ ਝੋਲਸਿਆ ਗਿਆ ਜਪਨ ਕੀਤਾ ਸ਼ੌਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਪਰ ਉਹ ਯਤਨਾ ਵਿੱਚ ਸਫਲ ਨਹੀਂ ਹੋਏ ਜਿਸ ਨੇ ਕਾਰਨ ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ ਸਰਦਾਰ ਬਲਦੇਵ ਸਿੰਘ ਉਹ ਅਜਿ ਦੇ ਜੈਕਟਬ ਨੇ ਫੈਸਲਾ ਕੀਤਾ ਕਿਉਂਕਿ ਪਰਿਵਾਰ ਦਾ ਕੋਈ ਜੀ ਕਮਾਉਣ ਵਾਲਾ ਨਹੀਂ ਰਿਹਾ ਉਹਨਾਂ ਨੂੰ 5 ਲੱਖ ਰੁਪਈਆ ਸਹਾਇਤਾ ਤੇ ਨਾਲ ਉਹਦੇ ਘਰ ਦੀ ਬੀਬੀ ਜਾਂ ਉਹਦਾ ਬੇਟਾ ਉਹਨੂੰ ਤੁਰੰਤ ਨੌਕਰੀ ਸ਼ਾਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਦਿੱਤੀ ਜਾਊਗੀ। ਦੂਸਰਾ ਪਿਛਲੇ ਦਿਨੀ ਇੱਕ ਬਹੁਤ ਮੰਦ ਭਾਗੀ ਘਟਨਾ ਵਾਪਰੀ ਗੁਰਦੁਆਰਾ ਜਾਮਨੀ ਸਾਹਿਬ ਵਜੀਦਪੁਰ ਫਿਰੋਜ਼ਪੁਰ ਵਿਖੇ ਉਤੇ ਸਿਲੰਡਰ ਦੇ ਗੈਸ ਸਿਲੰਡਰ ਦੇ ਫਟ ਜਾਣ ਦੇ ਨਾਲ ਦੋ ਸਾਡੇ ਮੁਲਾਜ਼ਮ ਤੇ ਪੰਜ ਬੱਚੇ ਵਿਚਾਰੇ ਜਿਹੜੇ ਸੇਵਾ ਕਰਨ ਆਏ ਸੀ ਉਹ ਵੀ ਚਲਸੇ ਗਏ ਜਿਹੜੇ ਦੋ ਸੇਵਾਦਾਰ ਸੀ ਉਹਨਾਂ ਚੋਂ ਇੱਕ ਤੂਫੀਆ ਸੀ ਸਾਡਾ ਉਹ ਮੌਤ ਦੀ ਲੜਾਈ ਲੜਦਾ ਲੜਦਾ ਅਖੀਰ ہار ਗਿਆ ਤੇ ਉਹਦੀ ਮੌਤ ਹੋ ਗਈ ਜਿਹੜੇ ਬੱਚੇ ਸੀ ਉਹਨਾਂ ਦਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਸੀ ਕਿ ਇਹਨਾਂ ਦਾ ਇਲਾਜ ਜਿਹੜਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਵਾਉਗੀ ਤੇ ਉਹ ਅਸੀਂ ਜਥਾ ਸ਼ਕਤ ਮੁਤਾਬਕ ਨਹੀਂ ਡਾਕਟਰਾਂ ਨੂੰ ਕਿਹਾ ਸੀ ਕਿ ਬਿਹਤਰ ਤੋਂ ਬਿਹਤਰ ਜਿਹੜਾ ਇਲਾਜ ਹੈ ਇਹਨਾਂ ਦਾ ਕੀਤਾ ਜਾਵੇ ਸਤਗੁਰ ਨੇ ਉਹਨਾਂ ਨੂੰ ਦੋਹੇ ਰੋਗ ਤੋਂ ਤੰਦਰੁਸਤੀ ਬਖਸ਼ਿਸ਼ ਕੀਤੀ ਜਿਹੜਾ ਇੱਕ ਧੂਫਿਆ ਵਿਚਾਰਾ ਉਹਦੀ ਡੈਥ ਹੋ ਗਈ ਉਹਦੇ ਵੀ ਪਰਿਵਾਰਕ ਜੀ ਜਿਹੜਾ ਕੋਈ ਸਹਾਰਾ ਨਹੀਂਗਾ ਉਹਨਾਂ ਦਾ ਤੇ ਮਾਤਾ ਬਡੇਪੇ ਚ ਆ ਤੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਵੀ 5 ਲੱਖ ਰੁਪਈਆ ਮਾਲੀ ਸਹਾਇਤਾ ਤੇ ਨਾਲ ਇੱਕ ਪਰਿਵਾਰ ਦੇ ਜੀ ਨੂੰ ਤਰਾਂਤ ਨੌਕਰੀ ਦੇਣ ਦਾ ਜਿਹੜਾ ਉਹ ਵੀ ਅੱਜ ਫੈਸਲਾ ਕੀਤਾ ਨਾਲ ਦੀ ਨਾਲ ਜਿਹੜੇ ਬੱਚੇ ਜਿਨ੍ਹਾਂ ਨੂੰ ਉਹ ਅੱਗ ਦਾ ਸੇਕ ਫਲੈਂਡਰ ਫਟਣ ਨਾਲ ਲੱਗਾ ਉਹਨਾਂ 5 ਬੱਚਿਆਂ ਨੂੰ 75 75000 ਰੁਪਈਆ ਉਹ ਵੀ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਪਿਛਲੇ ਦਿਨੀ 올림픽 ਦੇ ਵਿੱਚ ਤਾਂਬੇ ਦਾ ਤਗਮਾ ਲੈ ਕੇ ਭਾਰਤੀ ਹਾਕੀ ਟੀਮ ਇੱਥੇ ਸਾਚਖੰਡ ਸ੍ਰੀ ਦਰਵਾਰ ਸਾਹਿਬ ਨਤਮਸਤਕ ਹੋਣ ਆਈ ਸੀ ਜਿਸ ਦੇ ਵਿੱਚ ਉਹਨਾਂ ਦਾ ਸਤਿਕਾਰ ਵੀ ਕੀਤਾ ਗਿਆ ਪਰ ਉਹਨਾਂ ਚ ਇੱਕ ਪਲੇਅਰ ਜਰਮਨ ਪ੍ਰੀਤ ਸਿੰਘ ਜਿਹੜਾ ਸਾਫਤ ਸੂਰਤ ਆ ਉਹਦਾ ਵਿਸ਼ੇਸ਼ ਸਨਮਾਨ ਜਿਹੜਾ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਰੂਗੀ ਤੇ 5 ਲੱਖ ਰੁਪਈਆ ਉਹਨਾਂ ਨੂੰ ਵੀ ਉਹ ਸਾਫਤ ਸੂਰਤ ਹਾਕੀ ਦਾ ਪਲੇਅਰ ਪੰਜਾਬ ਦੀ ਤੇ ਇਸ ਗੁਰਾਂ ਦੀ ਧਰਤੀ ਦਾ ਜਿਹੜਾ ਸਾਫਤ ਸੂਰਤ ਉਹ ਵਿਦੇਸ਼ਾਂ ਦੀ ਧਾਰਤੀ ਤੇ ਮੈਚ ਖੇਡਿਆ ਉਹਦਾ ਵੀ ਅੱਜ ਫੈਸਲਾ ਕੀਤਾ ਗਿਆ